ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਕਿਵੇਂ ਹੋ ਸਾਰੇ? ਵਧੀਆ ਜੀ, ਠੀਕ ਠਾਕ ਜੀ। ਤੇ ਅੱਜ ਤੁਹਾਨੂੰ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਹੀ ਦੱਸਾਂਗੇ, ਜਿਹੜੇ ਹੁਣ ਬੱਚੇ 2025 ਦੇ ਵਿੱਚ ਜਨਮ ਲੈਣਗੇ ਤਾਂ ਉਹ ਕਿਵੇਂ ਜੀ ਤੁਸੀਂ ਬੋਨਸ ਲੈ ਸਕਦੇ ਆ। ਬੋਨਸ ਪੁਰਾਣੇ ਹੀ ਆ ਜੀ ਸਾਰੇ, ਕੁਛ ਇਹਨਾਂ ਨੇ ਅਪਡੇਟਾਂ ਕੀਤੀਆਂ ਤੇ ਅਪਡੇਟਾਂ ਐਂ ਕੀਤੀਆਂ ਵੀ ਜਿਵੇਂ ਹੁਣ 2024 ਦੇ ਜਿਹੜੇ ਅੰਕੜੇ ਸਾਹਮਣੇ ਆਏ ਆ ਤਾਂ ਉਹਦੇ ਵਿੱਚ ਜਿਹੜੀ ਇਟਲੀ ਦੇ ਵਿੱਚ ਬੱਚਿਆਂ ਦੀ ਦਰ ਆਈ ਉਹ ਘਟੀ ਆ। ਇਹਦੇ ਬਾਰੇ ਵੀ ਤੁਹਾਨੂੰ ਆਪਾਂ ਸਾਰਾ ਡਿਟੇਲ ਦੇ ਵਿੱਚ ਦੱਸਾਂਗੇ। ਇਹ ਨਿਊਜ਼ ਵੀ ਆਪਾਂ ਤੁਹਾਨੂੰ ਇੱਦਾਂ ਹੀ ਸਕਰੀਨ ਦੇ ਉੱਤੇ ਨਾਲ ਦੀ ਨਾਲ ਦਿਖਾਵਾਂਗੇ। ਇਹਨੂੰ ਆਪਾਂ ਐਂ ਕਰਦੇ ਹਾਂ ਜੀ, ਹੁਣ ਇਹਨੂੰ ਆਪਾਂ ਪੰਜਾਬੀ ਦੇ ਵਿੱਚ ਕਨਵਰਟ ਕਰ ਲੈਂਦੇ ਹਾਂ। ਲੋ ਜੀ, ਤੁਸੀਂ ਨਾਲ ਦੀ ਨਾਲ ਪੜ੍ਹ ਸਕਦੇ ਆ ਜੀ। ਨਵਜੰਮੇ ਬੱਚੇ ਜਿਹੜੇ ਕਿ ਹੁਣ 2025 ਦੇ ਵਿੱਚ ਤੁਸੀਂ 7000 ਐਰੋ ਤੱਕ ਹੀ ਲੈ ਸਕਦੇ ਆ। ਇਹ ਸਾਲ ਦਾ ਅੰਕੜਾ ਦੱਸਿਆ ਹੋਈ ਇਹਨਾਂ ਨੇ ਵੀ ਤੁਸੀਂ 7000 ਐਰੋ ਤੱਕ ਜਿਹੜਾ ਕਿ ਪੈਸੇ ਲੈ ਸਕਦੇ ਆ ਜੀ ਗੌਰਮੈਂਟ ਤੋਂ। ਅਤੇ ਇਹਦੇ ਵਿੱਚ ਈਜ਼ਿਆਂ ਦੀਆਂ ਸ਼ਰਤਾਂ ਵੀ ਇਹਨਾਂ ਨੇ ਦੱਸੀਆਂ ਹੋਈਆਂ ਜੀ ਨਾਲ ਦੀ ਨਾਲ, ਵੀ ਤੁਹਾਡਾ ਜਿਹੜੀ ਆਮਦਨ ਆਈ ਉਹ ਜਿਹੜਾ ਆਪਣਾ ਈਜ਼ੇ ਹੁਣ ਤੁਸੀਂ ਨਿਊ ਕਰਵਾ ਲਿਆ ਹੋਣਾ ਤਾਂ ਉਹਦੇ ਹਿਸਾਬ ਨਾਲ ਜਿਹੜੇ ਇਹ ਤੁਹਾਨੂੰ ਪੈਸੇ ਮਿਲਣਗੇ ਜੀ ਸਾਰੇ ਸਾਲ ਦੇ ਵਿੱਚ। ਆਹ ਦੇਖੋ ਜੀ, ਨਿਊਜ਼ ਦੇ ਵਿੱਚ ਇਹਨਾਂ ਨੇ ਬਕਾਇਦਾ ਦੱਸਿਆ ਹੋਇਆ ਜੀ, 2024 ਅਤੇ 2023 ਦੇ ਜਿਹੜੇ ਅੰਕੜੇ ਆ ਜੀ ਉਹ 2008 ਦੇ ਹਿਸਾਬ ਦੇ ਨਾਲ ਆਪਾਂ ਦੇਖੀਏ ਤਾਂ 2 ਲੱਖ ਬੱਚੇ ਦੀ ਜਨਮ ਦਰ ਦੀ ਜਿਹੜੀ ਕਮੀ ਆਈ ਉਹ ਹੋਈ ਆ ਜੀ ਘੱਟ, 34% ਜਿਹੜੀ ਗਿਰਾਵਟ ਹੋਈ ਆ ਵੀ 34% ਬੱਚੇ ਘਟੇ ਆ ਜੀ ਇਟਲੀ ਦੇ ਵਿੱਚ ਹੋਣੇ। ਅਤੇ ਉਸ ਤੋਂ ਬਾਅਦ ਹੀ ਗੱਲ ਕਰੀਏ ਆਪਾਂ ਬੋਨਸ ਬੇਵੇ ਦੀ, ਜਿਹੜਾ ਕਿ ਇਹ ਤੁਹਾਡਾ ਹੀ ਬੋਨਸ ਇਹ ਸ਼ੁਰੂ ਹੋ ਜਾਣਾ ਜੀ ਸੱਤਵੇਂ ਮਹੀਨੇ ਤੋਂ। ਜਦੋਂ ਸੱਤਵਾਂ ਮਹੀਨਾ ਲੱਗੂਗਾ ਜੀ ਗਰਭਵਤੀ ਔਰਤ ਨੂੰ ਤਾਂ ਤੁਹਾਡਾ ਜਿਹੜਾ ਇਹ ਬੋਨਸ ਹੈ ਜੀ ਸੱਤਵੇਂ ਮਹੀਨੇ ਤੋਂ ਸ਼ੁਰੂ ਹੋ ਕੇ ਜੀ 15 ਮਹੀਨੇ ਤੱਕ ਚੱਲੂਗਾ ਜੀ ਇਹ ਬੋਨਸ। ਇਹਦੇ ਵਿੱਚ ਈਜ਼ੇ ਦੀ ਸ਼ਰਤ ਇਹਨਾਂ ਨੇ ਦੱਸੀ ਹੋਈ ਹੈ ਜੀ। ਇਹਦੇ ਵਿੱਚ ਈਜ਼ੇ ਜੀ 17,000 ਯੂਰੋ ਤੋਂ ਜਿਹੜਾ ਈਜ਼ੇ ਘੱਟ ਹੋਣਾ ਚਾਹੀਦਾ। ਮਤਲਬ ਵੀ ਜੇ ਤੁਹਾਡਾ ਈਜ਼ੇ ਮਿਲਣਾ ਫੇਰ ਵੀ ਆ, ਜੇ ਤੁਹਾਡਾ ਈਜ਼ੇ 17,000 ਤੋਂ ਘੱਟ ਆ ਤਾਂ ਤੁਹਾਨੂੰ ਪੈਸੇ ਰਕਮ ਜਿਹੜੀ ਇਹ ਵੱਧ ਮਿਲੂਗੀ। ਅਤੇ ਇਹਦੇ ਵਿੱਚ ਇੱਦਾਂ ਵੀ ਆ, ਇਹਦੇ ਵਿੱਚ ਹੋਰ ਪੁਆਇੰਟ ਵੀ ਇੱਕ ਇਹਨਾਂ ਨੇ ਨੋਟ ਕਰਨੇ ਵਾਲਾ ਵੀ ਜੇ ਤੁਸੀਂ ਬੱਚੇ ਨੂੰ ਗੋਦ ਵੀ ਲੈਂਦੇ ਆ ਤਾਂ ਜਿਹੜੇ ਪਹਿਲੇ 3 ਮਹੀਨੇ ਵੀ ਸ਼ਾਮਲ ਆ ਜੀ, ਪਹਿਲੇ 3 ਮਹੀਨੇ ਵੀ ਜਿਹੜਾ ਤੁਹਾਨੂੰ ਇਹ ਮਿਲੂਗਾ, ਤੁਹਾਡੇ ਈਜ਼ੇ ਦੇ ਮੁਤਾਬਕ ਮਿਲਣਾ ਜੀ ਇਹ। ਅਤੇ ਨਾਲ ਹੀ ਜੇ ਤੁਹਾਡੀ ਫੈਮਿਲੀ ਵੱਡੀ ਆ ਵੀ ਜੇ ਤੁਹਾਡੇ ਬੱਚੇ ਪਹਿਲਾਂ ਹੈਗੇ ਵੀ ਵੱਧ ਆ ਬੱਚੇ ਤਾਂ ਇਹ ਬੋਨਸ ਤੁਹਾਨੂੰ ਵੱਧ ਮਿਲ ਸਕਦਾ। ਤਾਂ ਬੱਚਿਆਂ ਦੇ ਹਿਸਾਬ ਨਾਲ ਆਈ ਉਰੇ ਜਿਵੇਂ ਤੁਹਾਨੂੰ ਜ਼ਿਆਦਾਤਰ ਪਤਾ ਹੀ ਆ ਵੀ ਜੇ ਤੁਹਾਡੇ ਇੱਕ ਬੱਚਾ ਜਾਂ ਦੋ ਬੱਚੇ ਆ, ਜੇ ਤਿੰਨ ਬੱਚੇ ਆ ਤਾਂ ਤੁਹਾਨੂੰ ਜਿਹੜਾ ਕਿ ਗੌਰਮੈਂਟ ਵੱਧ ਸਹੂਲਤਾਂ ਦਿੰਦੀ ਆ।
ਤੇ ਉਸ ਤੋਂ ਬਾਅਦ ਹੀ ਆਪਾਂ ਅਗਲੀ ਹੈਗਾ ਜੀ ਪੁਆਇੰਟ ਆਪਣਾ ਦੂਜਾ, ਜਿਹੜਾ ਕਿ ਗੌਰਮੈਂਟ ਆਪਾਂ ਨੂੰ ਜਿਹੜਾ 7000 ਇਹਨਾਂ ਨੇ ਕਿਵੇਂ ਪੂਰਾ ਕਰਨਾ 7000 EURO, ਤਾਂ ਉਹ ਦੂਜੀ ਮਦਦ ਹੈਗੀ ਹੈ ਜੀ ਬੇਬੀ ਬੋਨਸ ਆ ਜਾਂਦਾ ਜੀ ਉਹਦੇ ਵਿੱਚ। ਇਹਦੇ ਵਿੱਚ ਤੁਹਾਨੂੰ 1000 EURO ਦੀ ਜਿਹੜੀ ਰਕਮ ਪ੍ਰਦਾਨ ਕੀਤੀ ਜਾਊਗੀ। ਬੇਬੀ ਬੋਨਸ ਹੈਗਾ ਜੀ ਇਹ, ਜਿਵੇਂ ਤੁਹਾਨੂੰ ਸਿੱਧਾ ਇਮਸ ਦੇ ਦੁਆਰਾ ਇਹਦਾ ਭੁਗਤਾਨ ਹੋਊਗਾ, ਵੀ ਸਿੱਧਾ ਤੁਹਾਨੂੰ ਇਮਸ ਦੇ ਦੁਆਰਾ ਹੀ ਇਹ ਮਿਲਣਾ। ਪਰ ਇਹਦੇ ਵਿੱਚ ਵੀ ਜਿਹੜੀ ਇਹਨਾਂ ਨੇ ਈਜ਼ੇ ਦੀ ਲਿਮਟ ਰੱਖੀ ਹੋਈ ਹੈ, ਇਹ ਸਿਰਫ ਉਹੀ ਪਰਿਵਾਰਾਂ ਨੂੰ ਮਿਲੂਗਾ ਜੀ ਜਿਨ੍ਹਾਂ ਦੇ ਈਜ਼ੇ 40,000 EURO ਤੱਕ ਆ। ਵੀ 40,000 EURO ਤੱਕ ਜੇ ਤੁਹਾਡੇ ਈਜ਼ੇ ਹੈਗੇ ਆ ਤਾਂ ਤੁਹਾਨੂੰ ਇਹ ਮਿਲ ਜਾਣਾ 1000 EURO, ਜਿਹੜਾ ਕਿ ਸਿੱਧਾ ਇਮਸ ਦੇ ਵੱਲੋਂ ਤੁਹਾਨੂੰ ਪੇ ਕੀਤਾ ਜਾਊਗਾ ਜੀ। ਪਹਿਲੇ ਸਾਲ ਜਿਵੇਂ ਇਹ ਰੱਖਿਆ ਗਿਆ ਜੀ 350 ਮਿਲੀਅਨ ਯੂਰੋ ਅਤੇ ਦੂਜੇ ਸਾਲ ਦੇ ਲਈ ਗੌਰਮੈਂਟ ਨੇ ਇਹ ਸਾਰੀ ਰਕਮ ਰੱਖੀ ਗਈ ਹੈ ਜੀ ਵੀ 2025 ਲਈ 350 ਮਿਲੀਅਨ ਯੂਰੋ ਅਤੇ 2026 ਦੇ ਲਈ 360 ਮਿਲੀਅਨ ਯੂਰੋ ਦੀ ਜਿਹੜੀ ਇਹ ਰਿਫੰਡਿੰਗ ਇਹਨਾਂ ਨੇ ਗੌਰਮੈਂਟ ਨੇ ਰੱਖ ਦਿੱਤੀ ਗਈ ਹੈ ਜੀ, ਹੁਣ ਇਹ ਜਿਹੜਾ ਐਸਟੀਮੇਟ ਲਗਾਇਆ ਇਹਨਾਂ ਨੇ। ਅਤੇ ਉਸ ਤੋਂ ਬਾਅਦ ਹੀ ਆਪਾਂ ਗੱਲ ਕਰੀਏ ਅਗਲਾ ਜਿਹੜਾ ਕਿ ਨੈਕਸਟ ਹੈਗੀ ਹੈ ਵੀ ਜਿਹੜਾ ਆਪਾਂ ਨੂੰ ਮਹੀਨਾਵਾਰੀ ਜਿਹੜੇ ਤੁਹਾਨੂੰ ਇਮਸ ਦੇ ਵੱਲੋਂ ਲਾ ਲਓ ਜਾਂ ਫਿਰ ਜਿਹੜੇ ਤੁਹਾਨੂੰ ਹੁਣ ਡਾਇਰੈਕਟ ਪੈਸੇ ਮਿਲਦੇ ਆ ਜੀ ਬੱਚਿਆਂ ਦੇ ਵੀ ਮਹੀਨਾ ਟੂ ਮਹੀਨੇ, ਉਹ ਜਿਹੜਾ ਭੱਤਾ ਦਿੱਤਾ ਜਾਊਗਾ ਜੀ ਤੁਹਾਨੂੰ, ਉਹ ਵੀ ਤੁਹਾਡੇ ਈਜ਼ੇ ਦੇ ਹਿਸਾਬ ਨਾਲ ਹੀ ਹੋਊਗਾ। ਜੇ ਤੁਹਾਡਾ ਈਜ਼ੇ 17,295 EURO ਤੋਂ ਘੱਟ ਆ ਤਾਂ ਤੁਹਾਨੂੰ ਤਕਰੀਬਨ ਹੀ 200 199 40 ਸੈਂਟ ਤੱਕ ਜਿਹੜੇ ਕਿ ਇਹ ਮਿਲਣਗੇ। ਬਾਕੀ ਰਕਮ ਜੇ ਤੁਹਾਡੇ ਦੋ ਬੱਚੇ ਆ ਤਾਂ ਉਹਦੇ ਹਿਸਾਬ ਨਾਲ ਵੱਖਰਾ ਹੀ ਇਹਨਾਂ ਦਾ। ਤੁਸੀਂ ਇਹ ਸਾਰੀ ਨਿਊਜ਼ ਪੜ੍ਹ ਵੀ ਸਕਦੇ ਹੋ, ਸਕਰੀਨ ਦੇ ਵਿੱਚ ਦੇਖ ਸਕਦੇ ਆ। ਜੇ ਹੁਣ ਇੱਕ ਬੱਚਾ ਤਾਂ ਉਹਦੇ 199 EURO, ਜੇ ਤੁਹਾਡੇ ਦੋ ਬੱਚੇ ਆ ਜੀ ਤਾਂ ਇਹ ਰਕਮ ਜਿਹੜੀ ਤੁਹਾਨੂੰ ਮਿਲਣੀ ਆ ਜੀ 400 EURO ਤੱਕ ਤੁਹਾਨੂੰ ਜਿਹੜੇ ਇਹ ਪੈਸੇ ਮਿਲਣਗੇ, ਜੇ ਤੁਹਾਡੇ 17,295 EURO ਤੋਂ ਤੁਹਾਡਾ ਜਿਹੜਾ ਈਜ਼ੇ ਆ ਜੀ ਉਹ ਘੱਟ ਆ। ਮਤਲਬ ਜੇ ਆਪਾਂ ਹੁਣ ਇਹ ਸਾਰੀ ਰਕਮ ਦੇਖੀਏ ਤਾਂ ਤੁਹਾਡਾ ਜੀ ਟੋਟਲ 6012 EURO ਇੱਦਾਂ ਬਣ ਜਾਣਾ। ਅਤੇ ਉਸ ਤੋਂ ਬਾਅਦ ਜਿਹੜਾ ਤੁਹਾਡਾ 1000 EURO ਆ ਜੀ ਉਹ ਇਹਨਾਂ ਨੇ ਬੋਨਸ ਵੇਵੇ ਦਾ ਵਿੱਚ ਐਡ ਕਰ ਦੇਣਾ। ਅਤੇ ਇਹੀ ਆਈ ਆਪਣੀ ਅੱਜ ਦੀ ਜਿਹੜੀ ਇਨਫੋਰਮੇਸ਼ਨ। ਤੁਸੀਂ ਇਹ ਜਿਹੜਾ ਪਤਰੋਨਾਤੋ ਤੋਂ ਜਿਹੜੇ ਆਪਣੇ ਇੰਡੀਅਨ ਭਰਾ ਹੁੰਦੇ ਆ, ਉੱਥੇ ਜਾ ਕੇ ਉਹਨਾਂ ਦੇ ਕੋਲ ਇਹ ਦਮਾਂਦੇ ਕਰ ਵੀ ਸਕਦੇ ਆ। ਅਤੇ ਬਾਕੀ ਹੋਰ ਇੱਦਾਂ ਦੀਆਂ ਇਨਫੋਰਮੇਸ਼ਨ ਵੀਡੀਓ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਸਾਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਜਿਹੜੀ ਇਹ ਇਨਫੋਰਮੇਸ਼ਨ ਹੈ ਸਾਰਿਆਂ ਤੱਕ ਪਹੁੰਚ ਸਕੇ ਵੀ 2025 ਦੇ ਵਿੱਚ ਗੌਰਮੈਂਟ ਨੇ ਜਿਹੜੀਆਂ ਆਪਾਂ ਨੂੰ ਸਹੂਲਤਾਂ ਦਿੱਤੀਆਂ ਤਾਂ ਉਹ ਇਹ ਬੋਨਸਾਂ ਦੇ ਨਾਲ ਆਪਾਂ ਨੂੰ ਮਿਲਣੀ ਹੈ। ਅਤੇ ਠੀਕ ਹੈ ਜੀ, ਮੈਂ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।